ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਰਿਸ਼ਤਾ ਦੇਖਣ ਤੋਂ ਪਹਿਲਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਨਵੇਂ ਰਿਸ਼ਤਿਆਂ ਦੀਆਂ ਪਹੁੰਚ ਸਕਣ। ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਨੇ ਜੀ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ 1359 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਕੁੜੀ ਦੀ ਕਾਸਟ ਆ ਜੱਟ ਸਿੱਖ, ਗੋਤ ਧਾਂਦਲੀ। ਡੇਟ ਆਫ ਬਰਥ ਹੈ ਜੀ 10/11/1999। ਹਾਈਟ 5 ਫੁੱਟ 5 ਇੰਚ। ਸਟੱਡੀ ਕੁੜੀ ਨੇ ਆਸਟਰੀਆ 'ਚ ਹੀ ਕਰੀ ਹੈ। ਇਹ ਯੂਰਪ ਕੰਟਰੀ 'ਚ ਹੈ। ਲੜਕੀ ਯੂਰਪ ਕੰਟਰੀ ਦੀ ਸਿਟੀਜ਼ਨ ਹੈ। ਪਰਿਵਾਰ 'ਚ ਮਾਤਾ ਪਿਤਾ ਯੂਰਪ ਕੰਟਰੀ ਦੇ ਹੀ ਸਿਟੀਜ਼ਨ ਆ। ਦੋ ਭਰਾ ਨੇ, ਦੋ ਸਿਸਟਰ ਨੇ, ਇੱਕ ਭੈਣ ਤੇ ਭਰਾ ਮੈਰਿਡ ਆ। ਕੁੜੀ ਦੇ ਫਾਦਰ ਸਾਹਿਬ ਵੀ ਸਿਟੀਜ਼ਨ ਹੈ। ਪਰਿਵਾਰ ਸਾਰਾ ਸਿਟੀਜ਼ਨ ਹੈ ਜੀ ਯੂਰਪ ਕੰਟਰੀ ਦਾ। ਮੁੰਡੇ ਦਾ ਰਿਸ਼ਤਾ ਚਾਹੀਦਾ। ਮੁੰਡਾ ਯੂਰਪ ਕੰਟਰੀ 'ਚ ਪੀਆਰ ਹੋਵੇ, ਜ਼ਮੀਨ 5 ਤੋਂ 7 ਕਿੱਲੇ ਤੱਕ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਜੀ। ਕੁੜੀ ਆਸਟਰੀਆ 'ਚ ਬੀਐਸ ਨਰਸਿੰਗ ਦੀ ਪੜ੍ਹਾਈ ਕਰ ਰਹੀ ਹੈਗੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1359 ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ 1360 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਏਰੀਆ ਰਾਏਕੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ। ਡੇਟ ਆਫ ਬਰਥ 26 ਅਗਸਤ 1992 the born, height 6 foot, education bachelor of computing। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ ਮੈਰਿਡ ਆ। ਭੈਣ ਕੈਨੇਡਾ ਦੀ ਪੀਆਰ ਹੈ। ਫਾਦਰ ਸਾਹਿਬ ਮੁੰਡੇ ਦੇ ਕੈਨੇਡਾ 'ਚ ਹੀ ਵਰਕ ਕਰਦੇ ਨੇ। ਮਾਤਾ ਜੀ ਹਾਊਸ ਵਾਈਫ ਹੈ। ਮੁੰਡਾ ਘਰਦਿਆਂ ਦਾ ਕੱਲਾ ਕੱਲਾ। ਜ਼ਮੀਨ ਮੁੰਡੇ ਨੂੰ 5 ਕਿੱਲੇ ਆਉਂਦੀ ਹੈ। ਰਾਏਕੋਟ ਏਰੀਏ 'ਚ ਵਧੀਆ ਕੋਠੀ ਪਾਈ ਹੋਈ ਹੈ। ਮੁੰਡਾ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ। ਬਾਕੀ ਫੈਮਿਲੀ ਸਾਰੀ ਕੈਨੇਡਾ 'ਚ ਪੀਆਰ ਹੈ। Communication and technology, home town Auckland and New Zealand, current designation software analyst and developer। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਨਾਲ ਸ਼ੌਂਕ ਵਜੋਂ ਪੱਗ ਬੰਨ੍ਹਦਾ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਜੱਟ ਸਿੱਖ ਪਰਿਵਾਰ ਦੀ, ਹਾਈਟ 5 ਫੁੱਟ 5 ਇੰਚ ਤੱਕ ਜ਼ਰੂਰ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਕੈਨੇਡਾ ਦਾ ਦਿੱਤਾ ਨੰਬਰ ਤੇ ਤੁਸੀਂ ਸੰਪਰਕ ਆਪ ਵੀ ਕਰ ਸਕਦੇ ਹੋ, 64730 96715। ਅਗਲਾ ਰਿਸ਼ਤਾ ਆਇਆ ਜੀ 1361 ਫਾਈਲ ਨੰਬਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸੰਘਾ। ਜਨਮ ਮਿਤੀ 28 ਨਵੰਬਰ 1994 ਦਾ ਬੋਰਨ, ਹਾਈਟ 6 ਫੁੱਟ, ਪੜ੍ਹਾਈ ਪਲੱਸ 2 ਕਰਕੇ ITI mechanical ਦੀ ਕਰੀ ਹੋਈ ਹੈ। ਕੰਮ ਖੇਤੀਬਾੜੀ ਕਰਦਾ ਗਾ। ਜ਼ਮੀਨ 5 ਏਕੜ ਹੈ ਜੀ। ਭੈਣ ਇੱਕ ਮੈਰਿਡ ਆ, ਭਰਾ ਵੀ ਇੱਕ ਮੈਰਿਡ ਆ, ਉਹ ਕੈਨੇਡਾ 'ਚ ਆ। ਮੁੰਡੇ ਦਾ ਰਿਸ਼ਤਾ ਕਰਨਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਹਾਈਟ ਕੁੜੀ ਦੀ 5 ਫੁੱਟ 7 ਇੰਚ ਤੋਂ ਉੱਪਰ ਹੋਵੇ, ਕੁੜੀ ਕੈਨੇਡਾ, USA, UK, Australia ਦੀ PR ਹੋਵੇ, ਬਿਨਾਂ ਬੱਚੇ ਤੋਂ ਤਲਾਕ ਸ਼ੁਦਾ ਵੀ ਵਿਚਾਰਨ ਯੋਗ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਵਧੀਆ ਘਰ-ਬਾਰ ਬਣਿਆ ਹੋਇਆ ਜੀ। ਮੁੰਡਾ ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਹੈ। ਮੁੰਡੇ ਦੀ ਸਾਰੀ ਫੈਮਿਲੀ ਵੈਸ਼ਨੂ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਜਾਂ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਆਪ ਵੀ ਸੰਪਰਕ ਕਰ ਸਕਦੇ ਹੋ, 77196 69447। ਅਗਲੇ ਰਿਸ਼ਤੇ ਆਏ ਜੀ ਘਰੇਲੂ ਕੰਮਕਾਰ ਲੜਕੀਆਂ ਦੇ। ਜੱਟ ਸਿੱਖ ਪਰਿਵਾਰ ਤੋਂ ਦੋ ਰਿਸ਼ਤੇ ਹੈ ਜੀ। ਇੱਕ ਰਿਸ਼ਤਾ ਅਰੋੜਾ ਪਰਿਵਾਰ ਤੋਂ ਰਿਸ਼ਤਾ ਹੈ ਜੀ, 1362 ਫਾਈਲ ਨੰਬਰ। ਫਾਈਲ ਨੰਬਰ ਜ਼ਰੂਰ ਦੱਸਿਆ ਕਰੋ ਜੀ ਰਿਸ਼ਤਾ ਲੈਣ ਸਮੇਂ। 1362 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ, ਉਮਰ 26 ਸਾਲ, ਹਾਈਟ 5 ਫੁੱਟ 3 ਇੰਚ, ਸਟੱਡੀ ਗ੍ਰੈਜੂਏਸ਼ਨ ਕਰੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਤਿੰਨ ਭੈਣਾਂ ਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ। ਕੁੜੀ ਹੁਣ MA ਦੀ ਪੜ੍ਹਾਈ ਕਰ ਰਹੀ ਹੈ। ਫਾਦਰ ਸਾਹਿਬ ਬੈਂਕ 'ਚ ਜੌਬ ਕਰਦੇ ਆ, ਮਦਰ ਆਂਗਣਵਾੜੀ ਵਰਕਰ ਨੇ। ਦੋ ਭੈਣਾਂ ਕੈਨੇਡਾ 'ਚ ਮੈਰਿਡ ਹੈ ਜੀ, ਉਹ PR ਨੇ। ਕੁੜੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ, ਵਧੀਆ ਪੜ੍ਹੀ ਹੈ ਜੀ, ਨਾਲ ਸਿਆਣੀ ਤੇ ਸਮਝਦਾਰ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡੇ ਨੂੰ ਜ਼ਮੀਨ 5 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1362 ਫਾਈਲ ਨੰਬਰ ਕਹਿ ਕੇ ਇਸ ਰਿਸ਼ਤੇ ਦੀ ਹੋਰ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1363 ਫਾਈਲ ਨੰਬਰ। ਰਿਸ਼ਤਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ। ਡੇਟ ਆਫ ਬਰਥ ਹੈ ਜੀ 23/2/1996 ਦਾ ਬੋਰਨ, ਹਾਈਟ 5 ਫੁੱਟ 5 ਇੰਚ, ਸਟੱਡੀ BCom ਕਰੀ ਹੈ ਜੀ। ਨਾਲ ਲੜਕੀ ਪ੍ਰਾਈਵੇਟ ਕੰਪਿਊਟਰ ਜੋਬ ਕਰਦੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਹੈਗਾ, ਭਰਾ ਮੈਰਿਡ ਹੈ। ਫਾਦਰ ਸਾਹਿਬ 12 ਕਿੱਲਿਆਂ ਦੀ ਖੇਤੀਬਾੜੀ ਕਰਦੇ ਨੇ। ਕੁੜੀ ਦਾ ਰਿਸ਼ਤਾ ਕਰਨਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਜ਼ਮੀਨ 8 ਤੋਂ 10 ਕਿੱਲਿਆਂ ਤੱਕ ਜ਼ਰੂਰ ਹੋਵੇ। ਵਧੀਆ ਗੱਲ ਹੈ ਜੀ, ਮੁੰਡਾ ਜੇਕਰ ਕੈਨੇਡਾ ਦਾ PR ਹੋਵੇ ਤਾਂ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1363 ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1364 ਫਾਈਲ ਨੰਬਰ।
ਬਠਿੰਡੇ ਤੋਂ। ਕੁੜੀ ਦੀ ਕਾਸਟ ਆ ਅਰੋੜਾ, ਉਮਰ 28 ਸਾਲ, study BSc nursing, job private hospital 'ਚ ਬਠਿੰਡਾ ਸ਼ਹਿਰ 'ਚ ਕਰਦੀ ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਵਨ ਯੰਗਰ ਬ੍ਰਦਰ ਹੈ, ਸਿਸਟਰ ਮੈਰਿਡ ਹੈ ਜੀ। ਫਾਦਰ ਸਾਹਿਬ ਦਾ ਆਪਣਾ ਬਿਜ਼ਨਸ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਆਪਣਾ ਆਪਦਾ ਕਾਰੋਬਾਰ ਵਧੀਆ ਹੋਵੇ ਜੀ, ਜਾਂ ਫਿਰ ਕੋਈ ਪ੍ਰਾਈਵੇਟ ਬਿਜ਼ਨਸ ਹੋਵੇ। ਬਠਿੰਡੇ ਸ਼ਹਿਰ 'ਚ ਹੀ ਰਿਸ਼ਤਾ, ਬਠਿੰਡੇ ਸ਼ਹਿਰ ਦਾ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਮੁੰਡਾ ਬਿਲਕੁਲ ਵੈਸ਼ਨੂ ਹੋਵੇ, ਨਸ਼ੇ ਪੱਤੇ ਤੋਂ ਦੂਰ ਹੋਵੇ। ਕੁੜੀ ਦਾ ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ। ਵਧੀਆ ਕੁੜੀ ਸੋਹਣੀ ਸੁਨੱਖੀ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1364 ਫਾਈਲ ਨੰਬਰ ਕਹਿ ਕੇ ਤੁਸੀਂ ਇਹ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ 1365 ਫਾਈਲ ਨੰਬਰ, ਮੋਗੇ ਜ਼ਿਲ੍ਹੇ ਤੋਂ ਲੜਕੇ ਦਾ ਜੱਟ ਸਿੱਖ ਪਰਿਵਾਰ ਦਾ ਰਿਸ਼ਤਾ ਹੈਗਾ ਜੀ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਘਾ, ਏਜ 33 ਸਾਲ, ਹਾਈਟ 5 ਫੁੱਟ 7 ਇੰਚ, ਕੁਆਲੀਫਿਕੇਸ਼ਨ ਪਲੱਸ 2 ਕਰਕੇ ITI plumber, occupation agriculture 14 ਏਕੜ, ਦੋ ਭਰਾਵਾਂ ਕੋਲ ਜ਼ਮੀਨ 14 ਕਿੱਲੇ ਹੈ ਜੀ। ਫੈਮਿਲੀ 'ਚ ਚਾਰ ਸਿਸਟਰ, ਇੱਕ ਬ੍ਰਦਰ ਮੈਰਿਡ ਹੈ ਜੀ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਗਾ, ਘਰ-ਬਾਰ ਵੀ ਬਹੁਤ ਵਧੀਆ ਬਣਿਆ ਹੋਇਆ, ਘਰੇ ਖੇਤੀ ਦੇ ਸਾਰੇ ਸੰਦ ਨੇ। ਫੈਮਿਲੀ ਵੈਸ਼ਨੂ ਆ, ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1365 ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਧੰਨਵਾਦ ਜੀ।